ਦਲਜੀਤ ਸਿੰਘ ਜੀ, Ahmedabad ਵਿੱਚ ਜੋ ਜਹਾਜ਼ ਹਾਦਸਾ ਹੋਇਆ ਸੀ, ਜਿਸ ਵਿੱਚ ਦੋ ਸੌ ਢਾਈ ਸੌ ਤੋਂ ਉੱਪਰ ਲੋਕਾਂ ਦੀ ਮੌਤ ਹੋਈ ਸੀ, ਜਿਸ ਵਿੱਚ ਕਈ ਦੇਸ਼ਾਂ ਦੇ ਲੋਕ ਸੀਗੇ, ਨਾਗਰਿਕ ਸੀਗੇ। ਹੁਣ ਉਸ ਮਾਮਲੇ ਵਿੱਚ ਇੱਕ ਹੋਰ ਅਪਡੇਟ ਸਾਹਮਣੇ ਆਈ ਹੈ ਕਿ ਉਸ ਦੇ ਵਿੱਚ ਜੋ ਇੱਕ UK ਦਾ ਵਿਅਕਤੀ ਸੀਗਾ, ਉਸ ਦੀ ਵੀ ਡੈਥ ਹੋ ਜਾਂਦੀ ਹੈ ਤੇ ਭਾਰਤ ਵੱਲੋਂ ਜੋ UK ਬੋਡੀ DNA ਦੇ ਆਧਾਰ ਦੇ ਉੱਤੇ ਟੈਸਟ ਕਰਨ ਉੱਥੇ ਭੇਜੀ ਗਈ ਹੈ, ਉਹ ਗਲਤ ਨਿਕਲੀ, ਉਹ ਕਿਸੇ ਹੋਰ ਦੀ ਨਿਕਲੀ ਹੈ। ਇਸ ਸਾਰੇ ਮਸਲੇ ਵਿੱਚ ਕੀ ਅਪਡੇਟ ਹੈ? ਤੁਸੀਂ UK ਰਹਿੰਦੇ ਹੋ, UK ਦੀ ਹਰ ਖਬਰ ਤੁਸੀਂ ਕਵਰ ਕਰਦੇ ਹੋ, ਇਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ ਜੀ।
ਜੀ ਬਿਲਕੁਲ ਬਿਲਕੁਲ, ਬੜਾ ਸ਼ਰਮਨਾਕ ਵਰਤਾਰਾ ਹੈਗਾ। ਪਹਿਲੀ ਗੱਲ ਤਾਂ ਜਿਹੜਾ ਜਹਾਜ਼ ਹੈਗਾ Air India ਦਾ, ਉਹ ਕ੍ਰੈਸ਼ ਹੋ ਜਾਂਦਾ ਤੇ ਉਹਦੇ ਤੋਂ ਬਾਅਦ ਜਿਹੜੀ ਥਿਊਰੀ ਚੱਲੀ, ਬਲੈਕ ਬਾਕਸ ਦੇ ਵਿੱਚੋਂ ਜਿਹੜੀਆਂ ਰਿਕਾਰਡਿੰਗਸ ਨਿਕਲ ਕੇ ਸਾਹਮਣੇ ਆਈਆਂ ਕਿ ਇੱਕ ਪਾਇਲਟ ਦੂਜੇ ਪਾਇਲਟ ਨੂੰ ਕਹਿ ਰਿਹਾ ਕਿ ਤੂੰ ਫਿਊਲ ਕਿਉਂ ਘੱਟ ਕੀਤਾ, ਤੇ ਉਹ ਕਹਿੰਦਾ ਕਿ ਮੈਂ ਨਹੀਂ ਕੀਤਾ। ਫਿਰ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ, ਕੋ ਪਾਇਲਟ ਜਿਹੜਾ ਇੱਕ ਸੀ, ਉਹਦੀ ਮਦਰ ਦੀ ਕਿਤੇ ਡੈਥ ਹੋ ਗਈ ਪਿਛਲੇ ਦਿਨਾਂ ਦੇ ਵਿੱਚ ਤੇ ਉਹ ਸੈਡ ਸੀ, ਡਿਪਰੈਸ਼ਨ ਦੇ ਵਿੱਚ ਸੀ, ਤੇ ਹੋ ਸਕਦਾ ਕਹਿੰਦੇ ਵੀ ਉਹਨੇ ਹੀ ਫਿਊਲ ਜਿਹੜਾ ਹੈ ਕੱਟ ਆਫ ਕਰ ਦਿੱਤਾ ਹੋਵੇ। ਸੋ ਢਾਈ ਸੌ ਦੇ ਕਰੀਬ ਜਾਨਾਂ ਗਈਆਂ। ਬੜਾ ਦੁਖਦਾਈ ਵਰਤਾਰਾ ਇਹ ਮੰਜ਼ਰ ਜਿਹੜਾ ਹੈ Ahmedabad ਦੇ ਵਿੱਚ ਹੋਇਆ, ਜਿਹਦੇ ਜਿਸ ਪਲੇਨ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਨਾਗਰਿਕ ਵੀ ਸੀ, ਜਿਵੇਂ ਕੈਨੇਡਾ ਹੋ ਗਿਆ, ਇੰਗਲੈਂਡ ਦੇ ਬਹੁਤ ਸਾਰੇ ਜਿਹੜੇ ਨਾਗਰਿਕ ਸੀਗੇ ਉਹਦੇ ਵਿੱਚ, ਬਾਕੀ ਭਾਰਤੀ ਵੀ ਸੀਗੇ। ਸੋ ਹੁਣ ਕੀ ਹੋਇਆ, ਤੇ ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਲਾਸ਼ਾਂ ਸੜ ਚੁੱਕੀਆਂ ਸੀ, ਪਛਾਣਨੀਆਂ ਮੁਸ਼ਕਲ ਹੋ ਚੁੱਕੀਆਂ ਸੀ। ਉਸ ਤੋਂ ਬਾਅਦ ਫਿਰ ਭਾਰਤ ਸਰਕਾਰ ਨੇ ਫੈਸਲਾ ਲਿਆ ਵੀ DNA ਦੇ ਆਧਾਰ ਤੇ ਲਾਸ਼ਾਂ ਜਿਹੜੀਆਂ ਨੇ ਪਰਿਵਾਰਾਂ ਨੂੰ ਭੇਜੀਆਂ ਜਾਣਗੀਆਂ। ਪਰ ਇਹ ਸ਼ਰਮਨਾਕ ਵਰਤਾਰਾ ਹੋਇਆ, ਇਹ ਅਧਿਕਾਰੀਆਂ ਵੱਲੋਂ ਹੋਇਆ ਜਾਂ ਉੱਚ ਪੱਧਰੀ ਜਿਹੜਾ ਡਿਪਾਰਟਮੈਂਟ ਹੈਗਾ ਜਿਹਨੇ ਇਹ DNA ਕੀਤੇ ਉਹਨਾਂ ਵੱਲੋਂ ਹੋਇਆ, ਇਹ ਤਾਂ ਨਹੀਂ ਕਿਹਾ ਜਾ ਸਕਦਾ। ਪਰ ਇੱਕ ਵਾਰ ਆਪਾਂ ਕਹੀਏ ਵੀ ਫਿਰ ਕਲੰਕ ਵਾਲੀ ਗੱਲ ਜਿਹੜੀ ਹੈਗੀ ਆ ਉਹ ਭਾਰਤ ਦੇ ਮੱਥੇ ਦੇ ਉੱਤੇ ਲੱਗੀ ਹੈ, ਕਿਉਂਕਿ ਇਹ ਗੱਲ ਅੰਤਰਰਾਜੀ ਸਬੰਧਾਂ ਦੀ ਹੁੰਦੀ ਹੈ। ਜਦੋਂ ਤੁਸੀਂ ਕੋਈ ਬਾਹਰਲੇ ਨਾਗਰਿਕ ਦੀ ਬਾਡੀ, ਲਾਸ਼ ਭੇਜ ਰਹੇ ਹੋ ਤਾਂ ਉਹਦੀ ਸ਼ਨਾਖਤ ਹੋਣੀ ਬੜੀ ਜ਼ਰੂਰੀ ਹੁੰਦੀ ਹੈ, ਜੋ ਕਿ ਤੁਸੀਂ ਲਾਪਰਵਾਹੀ ਵਰਤੀ, ਪਹਿਲਾਂ ਵੀ ਲਾਪਰਵਾਹੀਆਂ ਵਰਤਦੇ ਰਹੇ ਹੋ ਤੇ ਅੱਜ ਅੰਤਰਰਾਜੀ ਮਾਮਲਿਆਂ ਦੇ ਵਿੱਚ ਵੀ ਲਾਪਰਵਾਹੀਆਂ ਵਰਤ ਰਹੇ ਹੋ। ਇੱਕ ਪਰਿਵਾਰ ਜਿਹਦਾ ਜੀਅ ਚਲਾ ਗਿਆ, ਜਿਹਦਾ ਜਿਨ੍ਹਾਂ ਨੂੰ ਪਤਾ ਹੈ ਕਿ ਅੱਜ ਸਾਡੇ ਪਰਿਵਾਰ ਦੇ ਵਿੱਚ ਭਾਰਤ ਤੋਂ ਜਿਹੜੀ ਹੈ ਸਾਡੇ ਮੈਂਬਰ ਦੀ ਜਿਹੜੀ ਹੈ ਉਹ ਬਾਡੀ, ਲਾਸ਼ ਜਿਹੜੀ ਹੈ ਮ੍ਰਿਤਕ ਦੇਹ ਆ ਰਹੀ ਹੈ, ਉਹ ਇੰਤਜ਼ਾਰ ਦੇ ਵਿੱਚ ਹੋਣਗੇ ਤੇ ਉਹ ਬਾਕੀ ਵੀ ਜਿਹੜੇ ਕਾਰ ਵਿਹਾਰ ਕਰਨੇ ਆ ਉਹਦੀ ਵੀ ਉਡੀਕ ਕਰ ਰਹੇ ਹੋਣਗੇ। ਤਾਂ ਜਦੋਂ ਹੁੰਦਾ ਕੀ ਹੈ ਕਿ ਇੰਗਲੈਂਡ ਜਦੋਂ ਲਾਸ਼ ਪਹੁੰਚਦੀ ਹੈ ਇੰਗਲੈਂਡ ਦੇ ਨਾਗਰਿਕ ਦੀ, ਤਾਂ ਜਦੋਂ ਡਾਕਟਰ ਸੰਸਕਾਰ ਕਰਨ ਤੋਂ ਪਹਿਲਾਂ ਕਹਿੰਦੇ ਆ ਵੀ ਡਾਕਟਰ ਨੇ ਜਿਹੜਾ DNA ਟੈਸਟ ਕੀਤਾ ਤਾਂ ਉਹ ਬਾਡੀ ਹੀ ਗਲਤ ਨਿਕਲੀ, ਮਤਲਬ ਕਿ ਕਿਸੇ ਹੋਰ ਦੀ ਹੀ ਲਾਸ਼ ਭੇਜ ਦਿੱਤੀ ਗਈ। ਇੱਥੇ ਹੀ ਬਸ ਨਹੀਂ, ਹੁਣ ਤੁਹਾਨੂੰ ਹੋਰ ਇੱਕ ਗੱਲ ਜਿਹੜੀ ਹੈ ਮੈਂ ਦੱਸਣ ਲੱਗਿਆ ਸ਼ਰਮਨਾਕ, ਜਿਹੜੇ ਅੰਗ ਸੀ, ਮਤਲਬ ਇਹ ਵੀ ਹੈ ਨਾ ਕਿ ਬਾਡੀਆਂ ਜਿਹੜੀਆਂ ਸੀਤੀਆਂ ਗਈਆਂ ਹੋਣਗੀਆਂ, ਅੰਗ ਵੱਖਰੇ ਹੋ ਗਏ ਹੋਣਗੇ। ਸੋ ਜਿਹੜੇ ਅੰਗ ਵੀ ਜੋੜ ਕੇ ਬਾਡੀ ਬਣਾਈ ਗਈ ਪੂਰੀ, ਉਹ ਅੰਗ ਵੀ ਵੱਖ-ਵੱਖ ਵਿਅਕਤੀਆਂ ਦੇ ਸੀ, ਵੱਖ-ਵੱਖ ਲੋਕਾਂ ਦੇ ਸੀ। ਮਤਲਬ ਕਹਿਣ ਦਾ ਭਈ ਜਿਹੜੀ ਬਾਡੀ ਭੇਜੀ ਗਈ ਉਹ ਵੀ ਗਲਤ, ਤੇ ਜਿਹੜੇ ਅੰਗ ਨਾਲ ਸੀਤੇ ਗਏ ਹੋਣਗੇ ਬਾਡੀ ਕੰਪਲੀਟ ਕਰਨ ਵਾਸਤੇ ਉਹ ਵੀ ਹੋਰ ਵਿਅਕਤੀਆਂ ਦੇ ਨਿਕਲੇ। ਸੋ ਦੇਖੋ ਕਿੱਡੀ ਲਾਪਰਵਾਹੀ, ਕਿੱਡਾ ਸ਼ਰਮਨਾਕ ਇਹ ਵਰਤਾਰਾ ਜਿਹੜਾ ਹੈਗਾ ਉਹ ਹੋਇਆ। ਤੇ ਉਹ ਹੁਣ ਕੀ ਹੁੰਦਾ ਵੀ ਜਦੋਂ ਸੰਸਕਾਰ ਤੋਂ ਪਹਿਲਾਂ ਇਹ ਸਾਰਾ ਦੇਖਿਆ ਜਾਂਦਾ ਤੇ ਉੱਥੇ ਹੀ ਸੰਸਕਾਰ ਰੋਕ ਦਿੱਤਾ ਜਾਂਦਾ ਤੇ ਫਿਰ ਕਿਹਾ ਜਾਂਦਾ ਵੀ ਇਹ ਕੀ ਭਾਣਾ ਵਰਤਿਆ, ਮਤਲਬ ਕਿ ਇਹ ਪਰਿਵਾਰ ਜਿਹੜਾ ਹੈਗਾ ਉਹ ਦੁੱਗਣੇ ਤਿਗਣੇ ਦੁੱਖ ਦੇ ਵਿੱਚੋਂ ਦੀ ਲੰਘਣ ਲਈ ਮਜਬੂਰ ਹੋ ਗਿਆ ਕਿ ਇਹ ਸਾਡੇ ਨਾਲ ਵਾਪਰਿਆ ਕੀ ਹੈ। ਪਹਿਲਾਂ ਤੇ ਸਾਡੇ ਜਿਹੜੇ ਹੈ ਪਰਿਵਾਰਕ ਜੀ ਚਲੇ ਗਿਆ। ਉਸ ਤੋਂ ਬਾਅਦ ਜਦੋਂ ਉਹਦੀ ਲਾਸ਼ ਦੇਖਣ ਦਾ ਜਾਂ ਆਖਰੀ ਆਖਰੀ ਅੰਤਮ ਦਰਸ਼ਨ ਕਰਨ ਦਾ ਵੇਲਾ ਆਇਆ ਤਾਂ ਉਸ ਵੇਲੇ ਵੀ ਬਾਡੀ ਜਿਹੜੀ ਆ ਉਹ ਗਲਤ ਹੈ। ਹੁਣ ਪਰਿਵਾਰ ਨੂੰ ਇਹ ਵੀ ਡਰ ਸਤਾ ਰਿਹਾ ਕਿ ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਜਿਹੜੀ ਲਾਸ਼ ਹੈਗੀ ਹੈ ਉਹ ਉਹਨਾਂ ਨੂੰ ਮਿਲੇਗੀ ਵੀ ਜਾਂ ਨਹੀਂ, ਕਿਉਂਕਿ ਹੋ ਸਕਦਾ ਕਿ ਉਹ ਜਿਹੜੀ ਲਾਸ਼ ਹੈ ਉਹ ਕਿਸੇ ਹੋਰ ਨੂੰ ਭੇਜ ਦਿੱਤੀ ਹੋਵੇ। ਹੁਣ ਸਾਰਿਆਂ ਨੇ ਤਾਂ DNA ਕਰਵਾਉਣਾ ਨਹੀਂ, ਉਹਨਾਂ ਨੇ ਤਾਂ ਭਾਰਤ ਸਰਕਾਰ ਤੇ ਜਾਂ ਫਿਰ ਜਿਹੜੀ ਅਥਾਰਟੀ ਹੈਗੀ ਆ ਭਾਰਤ ਦੀ ਉਹਦੇ ਉੱਤੇ ਯਕੀਨ ਕਰਕੇ ਸੰਸਕਾਰ ਕਰ ਦੇਣਾ। ਇਹਨਾਂ ਨੇ DNA ਕਰਵਾ ਲਿਆ ਤੇ ਇਹਨਾਂ ਨੂੰ ਪਤਾ ਲੱਗ ਗਿਆ। ਸੋ ਹੁਣ ਪਰਿਵਾਰ ਇਸ ਚਿੰਤਾ ਦੇ ਵਿੱਚ ਹੈ, ਇਸ ਦੁੱਖ ਦੇ ਵਿੱਚ ਹੈ ਕਿ ਉਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਲਾਸ਼ ਮਿਲੇਗੀ ਵੀ ਜਾਂ ਨਹੀਂ ਮਿਲੇਗੀ, ਕਿ ਹੋ ਸਕਦਾ ਹੈ ਕਿ ਕਿਸੇ ਹੋਰ ਨੂੰ ਭੇਜ ਦਿੱਤੀ ਹੋਵੇ, ਕੈਨੇਡਾ ਭੇਜ ਦਿੱਤੀ ਹੋਵੇ ਜਾਂ ਭਾਰਤੀ ਕਿਸੇ ਪਰਿਵਾਰ ਨੂੰ ਭੇਜ ਦਿੱਤੀ ਹੋਵੇ ਤੇ ਉਹਨਾਂ ਨੇ ਚੁੱਕ ਕੇ ਸੰਸਕਾਰ ਕਰ ਦਿੱਤਾ ਹੋਵੇ। ਸੋ ਇਹ ਇਸ ਵੇਲੇ ਦੀ ਵੱਡੀ ਅਪਡੇਟ ਹੈਗੀ ਹੈ, ਜਿਹਨੂੰ ਆਪਾਂ ਮੰਨ ਸਕਦੇ ਹਾਂ ਕਿ ਇੱਕ ਵੱਡੀ ਕੁਤਾਹੀ, ਲਾਪਰਵਾਹੀ ਜਿਹੜੀ ਹੈ ਉਹ ਪਹਿਲਾਂ ਦੀ ਤਰ੍ਹਾਂ ਜਿਹੜਾ ਪਹਿਲਾਂ ਵੀ ਹੁੰਦੀਆਂ ਆਈਆਂ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ, ਤੇ ਇੱਕ ਵਾਰ ਫਿਰ ਸ਼ਰਮਨਾਕ ਵਰਤਾਰਾ ਜਿਹੜਾ ਹੈਗਾ ਉਹ ਸਾਹਮਣੇ ਆਇਆ ਜੀ।
ਹਾਂਜੀ ਦਲਜੀਤ ਸਿੰਘ ਜੀ, ਕਾਫੀ ਦੁਖਦਾਈ ਇਹ ਘਟਨਾ ਸੀਗੀ ਜਹਾਜ਼ ਹਾਦਸਾ ਮਾਮਲਾ, ਅਤੇ ਉਸ ਤੋਂ ਵੀ ਵੱਧ ਦੁਖਦਾਈ ਇਹ ਹੋ ਜਾਂਦਾ ਜਦੋਂ ਮ੍ਰਿਤਕਾਂ ਜੋ ਜੀ ਬੋਡੀ ਹੁੰਦੀ ਹੈ ਉਹਨਾਂ ਦੇ ਪਰਿਵਾਰ ਨੂੰ ਨਹੀਂ ਮਿਲਦੀ। ਹਾਲਾਂਕਿ ਜੋ ਇੰਡੀਅਨ ਨੈਸ਼ਨਲ ਜੋ ਮੀਡੀਆ ਉਹ UK ਦੀਆਂ ਇਹਨਾਂ ਰਿਪੋਰਟਾਂ ਨੂੰ, ਇਹਨਾਂ ਗੱਲਾਂ ਨੂੰ ਕਿ ਲੋਕ ਕੰਡਮ ਕਰ ਰਿਹਾ, ਉਹ ਇਹਨਾਂ ਨੂੰ ਇਨਕਾਰ ਕਰ ਰਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ, ਪਰ ਫਿਰ ਵੀ ਕਾਫੀ ਦੁਖਦਾਈ ਹੈ ਕਿਉਂਕਿ ਜਿਨ੍ਹਾਂ ਦੇ ਘਰੋਂ ਕੋਈ ਬੰਦਾ ਗਿਆ ਉਹਨਾਂ ਨੂੰ ਉਹਨਾਂ ਦਾ ਹੁੰਦਾ ਕਿ ਚਲੋ ਆਖਰ ਦੇਖਿਆ ਜਾਵੇ, ਸਸਕਾਰ ਕੀਤਾ ਜਾਵੇ, ਤੇ ਅਜਿਹੀ ਬੋਡੀ ਨਾ ਮਿਲਣੀ, ਇਸ ਤਰੀਕੇ ਦੇ ਘਟਨਾ ਹੋ ਜਾਣੀ ਅੱਗੇ ਉਸ ਤੋਂ ਬਾਅਦ, ਇਹ ਵੀ ਕਾਫੀ ਦੁਖਦਾਈ ਹੁੰਦਾ। ਥੋੜ੍ਹਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਦੇਖੋ, ਜਿਹੜਾ ਮੀਡੀਆ ਕੰਡੈਮ ਕਰ ਰਿਹਾ ਨਾ, ਉਹਨਾਂ ਦੇ ਲਈ ਹੀ ਅਸੀਂ ਆ ਜਿਹੜੀ ਕਟਿੰਗ ਵਿੱਚ ਚਲਾ ਰਹੇ ਹਾਂ। ਦੀ ਗਾਰਡੀਅਨ, ਜੋ ਕਿ UK ਦਾ ਇੱਕ ਬਹੁਤ ਹੀ ਮਸ਼ਹੂਰ ਜਿਹੜਾ ਹੈਗਾ ਆਪਣੇ ਪੱਤਰ ਹੈ, ਮਤਲਬ ਕਿ ਅਖਬਾਰ ਹੈ, ਸੋ ਇਹਦੀ ਆਪਾਂ ਕਟਿੰਗ ਲਾ ਰਹੇ ਹਾਂ। ਇਹਦੇ ਤੋਂ ਜ਼ਿਆਦਾ ਹੋਰ ਵੱਡਾ ਸਬੂਤ ਤਾਂ ਕੋਈ ਨਹੀਂ ਨਾ ਹੋ ਸਕਦਾ। ਸੋ ਆਪਣੀ ਗਲਤੀ ਨੂੰ ਡਿਨਾਈ ਕਰਨਾ ਜਾਂ ਉਹਦੇ ਉੱਤੋਂ ਡਿਨਾਈ ਹੋ ਜਾਣਾ, ਭਾਰਤ ਦੀ ਗਲਤੀ ਨਹੀਂ ਕੱਢਣੀ ਜਾਂ ਸਰਕਾਰ ਦੀ ਗਲਤੀ ਨਹੀਂ ਕੱਢਣੀ, ਇਹ ਤਾਂ ਗੋਦੀ ਮੀਡੀਆ ਅਕਸਰ ਕਰਦਾ ਆਇਆ, ਪਰ ਅੰਤਰਰਾਜੀ ਅਖਬਾਰਾਂ ਦੇ ਵਿੱਚ ਇਹ ਗੱਲਾਂ ਝੂਠ ਨਹੀਂ, ਫੈਕਟ ਦੇ ਆਧਾਰ ਦੇ ਉੱਤੇ ਛਪਦੀਆਂ। ਸੋ ਇਸੇ ਕਰਕੇ ਅਸੀਂ ਇਹ ਜਿਹੜੀ ਕਟਿੰਗ ਹੈਗੀ ਗਾਰਡੀਅਨ ਦੀ ਉਹ ਵਿੱਚ ਚਲਾ ਰਹੇ ਹਾਂ। ਤੁਹਾਡਾ ਵੀ ਧੰਨਵਾਦ ਤੇ ਸਾਡੇ ਸਾਰੇ ਦਰਸ਼ਕ ਜਿਹੜੇ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।